ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਦੋਸਤੋ, ਤਰਨਤਾਰਨ ਸ਼ਹਿਰ ਮੇਨ ਗੋਇੰਦਵਾਲ ਬਾਈਪਾਸ ਲਾਗੇ ਦੋਸਤੋ ਬੀਐਸ ਗਿੱਲ ਰੋਟਾਵੇਟਰ ਦੇ ਬਿਲਕੁਲ ਨੇੜ ਗਲੀ ਨਿਕਲਦੀ ਆ, ਭਾਜੀ ਉਹਨਾਂ ਦੇ ਫਾਰਮ ਤੱਕ ਆਉਂਦੀ ਹੈ। ਨਾਮ ਦੋਸਤੋ ਭਾਜੀ ਉਹਨਾਂ ਦਾ ਅਵਤਾਰ ਸਿੰਘ ਤਾਰੀ ਵਪਾਰੀ, ਜਿਨ੍ਹਾਂ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਚਾਰ ਨਗ ਮੱਝਾਂ ਦੇ ਵਿੱਚ ਚਾਰੇ ਮੱਝਾਂ ਦੋਸਤੋ ਸੂਈਆਂ ਸੋਈਆਂ। ਇੱਕ ਇਹ ਦੋਸਤੋ ਗਾਂ ਵੀ ਬਿਲਕੁਲ ਤਾਜ਼ੀ ਸੂਈ ਤੇ ਇੱਕ ਦੋਸਤੋ ਮਾਲੀ ਆ, ਨਾਲ ਇਹ ਵੀਰ ਨਾਲ ਸੇਲ ਕਰਨਾ। ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ, ਕੱਲਾ ਕੱਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਨਾਲ ਹੀ ਆਪਾਂ ਮੁੱਲ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਜੀ ਠੀਕ ਠਾਕ?
ਹਾਂਜੀ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਹਾਂਜੀ ਵਧੀਆ।
ਐਡਰੈਸ ਬੋਲ ਦਿਓ ਬਾਈ ਜੀ ਆਪਣਾ।
ਆਪਣਾ ਐਡਰੈਸ ਹੈ ਤਰਨਤਾਰਨ ਸਾਹਿਬ, ਗੋਇੰਦਵਾਲ ਬਾਈਪਾਸ, ਬੀਐਸ ਰੂਟਾਵੇਟਰ ਵਾਲੀ ਗਲੀ।
ਹਾਂਜੀ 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 ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦਾ ਨਾਮ ਦੱਸ।
ਤੇ ਅਵਤਾਰ ਸਿੰਘ ਤਾਰੀ ਵਪਾਰੀ।
ਅੱਛਾ ਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਛਿਆਨਵੇਂ ਛਿਆਲੀ ਸਤਾਸੀ ਸੋਲਾਂ ਸੋਲਾਂ।
ਹਾਂਜੀ, ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਵੀਰ ਜੀ ਟੋਟਲ ਚਾਰ ਨਗ ਮੱਝਾਂ ਦੇ ਵਿੱਚ ਤੇ ਇੱਕ ਗਾਂ ਤੇ ਇੱਕ ਮਾਲੀ ਹੈ ਨਾ?
ਹਾਂਜੀ ਹਾਂਜੀ।
ਠੀਕ
ਮਾਲ ਤੇ ਇਧਰ ਹੋਰ ਵੀ ਹੈਗਾ ਵਾ, ਇਹ ਬਾਅਦ ਵਿੱਚ ਪਾਵਾਂਗੇ ਆਪਾਂ ਵੀਡੀਓ।
ਠੀਕ ਹੈ ਜੀ, ਠੀਕ ਹੈ ਜੀ। ਵਪਾਰ ਦਾ ਕੰਮ ਹੈ ਦੋਸਤੋ, ਰੂਟੀਨ ਦੇ ਵਿੱਚ ਵੀਰ ਦੇ ਕੋਲ ਪਸ਼ੂ ਆਉਂਦੇ ਆ, ਚੰਗੇ ਪਸ਼ੂ ਦੋਸਤੋ ਵੀਰ ਲਿਆਉਂਦਾ ਖਰੀਦ ਕੇ ਬਰੀਡ ਵਾਲੇ। ਇਹ ਵੀ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਆਈਆਂ ਅੱਜ ਹੀ। ਇਹਨਾਂ ਮੱਝਾਂ ਦੀ ਵੀਡੀਓ ਦੋਸਤੋ ਬਾਅਦ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਕਿਤੇ। ਬਾਕੀ ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਫੋਨ ਨੰਬਰ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਪਸ਼ੂ ਤੁਸੀਂ ਪਸੰਦ ਕਰ ਸਕਦੇ ਹੋ। ਜਿਹੜੀਆਂ ਦੋਸਤੋ ਮੇਨ ਵੀਡੀਓ 'ਚ ਆਪਾਂ ਪਾਉਣੀਆਂ ਮੱਝਾਂ, ਇਹ ਇੱਧਰ ਆ ਬੱਧੀਆਂ, ਆਪਾਂ ਵੀਰ ਦੇ ਕੋਲੋਂ ਸਾਰੀ ਜਾਣਕਾਰੀ ਲੈ ਲੈਂਦੇ ਹਾਂ। ਦੱਸੀਏ ਵੀਰ ਜੀ ਇਸ ਮੱਝ ਬਾਰੇ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਵਾ, ਦੁੱਧ ਗਿਆਰਾਂ ਕਿਲੋ ਇਸ ਵਕਤ, ਕੱਟੀ ਮਗਰ ਜੀ।
ਅੱਛਾ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਕੋਈ ਦਸ ਬਾਰਾਂ ਦਿਨ ਹੋ ਗਏ ਆ।
ਠੀਕ ਹੈ ਜੀ। ਲਓ ਦੋਸਤੋ, ਸੂਆ ਦੂਜਾ ਸੂਈ ਆ, ਗਿਆਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਆ।
ਹਾਂਜੀ
ਬੱਚਾ ਦੋਸਤੋ ਆ ਨੇ ਕੱਟੀ ਦਿੱਤੀ ਹੈ। ਕੱਦ ਕਾਠ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਵੇਖ ਸਕਦੇ ਹੋ। ਕਰੋ ਜੀ ਚੈੱਕ। ਥੋੜੀ ਜਿਹੀ ਵੀ ਜੀ ਲੰਮੀ ਤੋਰ ਦੀ।
ਹਾਂਜੀ।
ਲਓ ਜੀ, ਕਰ ਲਓ ਚੈੱਕ। ਲਓ ਜੀ, ਮੋੜ ਲਓ। ਲਓ ਜੀ, ਮੁੜਦੀ ਮੱਝ ਦੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ।
ਨਿੱਕੇ ਸਿੰਗ ਦੀ ਆ।
ਹਾਂਜੀ ਹਾਂਜੀ ਦੋਸਤੋ, ਪੂਰੀ ਵਜਨ ਵਜੂਦ ਵਾਲੀ ਆ, ਪੂਰੀ ਰਾਜੀ ਆ, ਪੂਰੀ ਜੰਮੀ ਪਲੀ, ਕਰ ਲਓ ਚੈੱਕ। ਆਰਡਰ ਕੁਆਲਿਟੀ ਜਿਹੜੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ ਹੈ ਜੀ। ਬੈਕ ਸਾਈਡ ਤੋਂ ਵਿਖਾ ਦੇਣਾ ਤੁਹਾਨੂੰ, ਆਹ ਕਰੋ ਚੈੱਕ ਜੀ। ਬਹਿਣੀ ਵਾਲੇ ਪਾਸੇ ਤੋਂ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ। ਧਾਰਾਂ ਧੂਰਾਂ ਵੀਰ ਜੀ ਚਾਰੇ ਥਣਾਂ ਦੇ ਬਰਾਬਰ ਰਹਿੰਦੀ।
ਹਾਂਜੀ, ਚਵਾ ਪਸਮਾ ਇੱਕ ਨੰਬਰ ਹੋਊਗਾ, ਦੋ ਢਾਈ ਕਿਲੋ ਮੂਹਰਲੀ ਜੋੜੀ ਦਾ ਦੁੱਧ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਜੀ?
ਮੁੱਲ ਇਹਦਾ ਇੱਕ ਦਾ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਰੁਪਏ, ਇੱਕ ਲੱਖ ਪੰਜ ਹਜ਼ਾਰ ਰੁਪਏ।
ਹਾਂਜੀ,
ਲਓ ਦੋਸਤੋ, ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ ਵੀਰ ਨੇ। ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਨ ਤਾਨ ਥੋੜਾ ਬਹੁਤਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਇਹ ਤੋਂ ਅੱਗੇ ਵੀਰ ਦੋ ਨੰਬਰ ਦੀ ਦੱਸੀ ਡਿਟੇਲ ਆਪਾਂ।
ਇਹ ਪਹਿਲਾ ਸੂਆ ਜੀ, ਛੇ ਦੰਦ ਆ ਜੀ, ਕੱਟੀ ਮਗਰ ਇਹਦੇ ਵੀ।
ਅੱਛਾ ਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਇਸ ਵਕਤ ਕੋ ਅੱਠ ਕਿਲੋ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਪਹਿਲਾ ਸੂਆ, ਛੇ ਦੰਦ ਝੋਟੀ, ਚੈੱਕ ਕਰ ਲਓ ਦੋਸਤੋ। ਕੱਦ ਕਾਠ ਤੋਂ ਪੂਰਾ ਵਜਨ ਵਜੂਦ ਵਾਲੀ ਮੱਝ ਆ, ਕਰੋ ਚੈੱਕ ਜੀ। ਇਹਦੇ ਮਗਰ ਬੱਚਾ ਦੋਸਤੋ ਕੱਟੀ, ਅੱਠ ਲੀਟਰ ਮੌਕੇ ਦਾ ਦੁੱਧ ਤਿਆਰ ਜੀ।
ਇਹਦੇ ਮਗਰ ਵੀ ਕੱਟੀ।
ਲਓ ਜੀ, ਕਰ ਲਓ ਚੈੱਕ।
ਚਵਾ ਪਸਮਾ ਇਹਦਾ ਵੀ ਇੱਕ ਨੰਬਰ ਹੋਊਗਾ, ਸੌ ਚੋਂ ਸੌ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬੈਕ ਸਾਈਡ ਤੋਂ ਆਰਡਰ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦੇਣਾ। ਬੱਚਾ ਦੋਸਤੋ ਮੂਹਰੇ ਬੱਧਾ, ਕੱਟੀ ਇਹਦੇ ਵੀ ਦੋਸਤੋ। ਪੂਰੇ ਕੱਦ ਕਾਠ ਵਾਲੀਆਂ ਉੱਚੀਆਂ ਲੰਮੀਆਂ ਸੋਹਣੀਆਂ ਸੁਨੱਖੀਆਂ ਦੋ ਮੱਝਾਂ ਜਿਹੜੀ ਤੁਹਾਨੂੰ ਵਿਖਾਤੀਆਂ। ਵੀਰ ਜੀ, ਅੱਠ ਲੀਟਰ ਦੁੱਧ ਪੂਰਾ ਤਿਆਰ ਹੈ ਜੀ।
ਹਾਂਜੀ ਹਾਂਜੀ, ਅੱਠ ਕਿਲੋ ਪੱਕਾ ਹੋਊਗਾ।
ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਤੇ ਲੱਖ ਕਰਦੇ ਪੂਰਾ, ਤਿੰਨ ਹਜ਼ਾਰ ਛੱਡ ਦਾਂਗੇ, ਸਤਾਨਵੇਂ ਦੇ ਦਾਂਗੇ।
ਹਾਂਜੀ, ਸਤਾਨਵੇਂ ਹਜ਼ਾਰ ਦਿਓ।
ਹਾਂਜੀ,
ਲਓ ਜੀ, ਇੱਕ ਲੱਖ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ, ਸਤਾਨਵੇਂ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਤੁਹਾਡਾ ਜਿਹੜਾ ਆਇਆ ਗਿਆ ਭੈਣ ਭਰਾ ਦਾ ਜ਼ਰੂਰ ਹੋਵੇ।
ਹੋਰ ਮਾਨਦਾਨ ਕਰ ਦਾਂਗੇ ਵੀਰ ਕੋਈ ਆਵੇ ਫੋਨ ਲਾਵੇ।
ਠੀਕ ਹੈ ਜੀ। ਤੇ ਗਾਂ ਦੀ ਦੱਸੀਏ ਵੀ ਡਿਟੇਲ।
ਗਾਂ ਦੂਜਾ ਸੂਆ ਜੇ ਭਾਜੀ, ਇਸ ਵਕਤ ਕੋਈ ਗਿਆਰਾਂ ਕਿਲੋ ਦੁੱਧ ਜੀ, ਵੱਛਾ ਮਗਰ ਆ ਗਿਆ ਜੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਇਹਨੂੰ ਅਜੇ ਸਤਵਾਂ ਅੱਠਵਾਂ ਦਿਨ ਆ।
ਠੀਕ ਹੈ ਜੀ,
ਹਾਂਜੀ, ਨਾੜੂ ਨਾਲ ਆ ਬੱਚੇ ਦਾ।
ਠੀਕ ਹੈ ਜੀ। ਬੱਚਾ ਦੋਸਤੋ ਆਹ ਦਾ ਮੂਹਰੇ ਬੱਧਾ ਜੀ। ਗਿਆਰਾਂ ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ, ਸੱਤ ਅੱਠ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਸੂਆ ਦੂਜਾ ਸੂਈ ਜੇ, ਰਾਜੀ ਹੈ ਦੋਸਤੋ ਪੂਰੀ ਇਹ ਵੀ।
ਹਾਂਜੀ ਹਾਂਜੀ,
ਲਓ ਜੀ, ਚੈੱਕ ਕਰ ਲਓ ਪੂਰਾ ਦੋਸਤੋ, ਪ੍ਰਿੰਟ ਪ੍ਰਿੰਟ ਗਾਂ ਦੇ ਚੈੱਕ ਕਰੋ ਜੀ।
ਬਾਕੀ ਭਾਜੀ ਥਣ ਦੀ ਕੁਆਲਿਟੀ ਬਹੁਤ ਵਧੀਆ।
ਲਓ ਦੋਸਤੋ, ਮੈਂ ਤੁਹਾਨੂੰ ਥਣਾਂ ਦੀ ਕੁਆਲਿਟੀ ਕਰਾਉਣਾ ਚੈੱਕ, ਆ ਕਰੋ ਜੀ ਚੈੱਕ।
ਹਾਥੀ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਜੀ।
ਆਦੀ ਚਵਾਈ ਬਹੁਤ ਵਧੀਆ ਹੁੰਦੀ।
ਹਾਂਜੀ ਹਾਂਜੀ। ਤੇ ਇਹਦਾ ਵੀਰ ਜੀ ਮੁੱਲ ਕੀ ਕਰਨਾ?
ਇਹਦਾ ਮੁੱਲ ਪੈਂਹਠ ਹਜ਼ਾਰ,
ਕਿੰਨਾ ਕੁ ਮਾਨਤਾ?
ਮਾਨਦਾਨ ਕਰ ਦਾਂਗੇ, ਦੋ ਹਜ਼ਾਰ ਮਾਨ ਕਰ ਦਾਂਗੇ, ਤਰੇਹਠ ਦੀ ਦੇ ਦਾਂਗੇ, ਹੋਰ ਹਜ਼ਾਰ ਕਰ ਦਾਂਗੇ, ਬਾਹਠ ਦੀ ਦੇ ਦਾਂਗੇ।
ਠੀਕ ਹੈ, ਤਰੇਹਠ ਹਜ਼ਾਰ ਹੋ ਗਿਆ, ਬਾਹਠ ਹਜ਼ਾਰ, ਬਾਹਠ ਹਜ਼ਾਰ ਹੋ ਗਿਆ। ਲਓ ਦੋਸਤੋ, ਪੈਂਹਠ ਹਜ਼ਾਰ ਰੁਪਈਆ ਵੈਸੇ ਡਿਮਾਂਡ ਰੱਖੀ ਹੈ ਤੇ ਬਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਨਤਾਨ ਹੋਊਗਾ ਜੀ। ਇਹ ਦੱਸੀਏ ਵੀਰ ਜੀ ਮੱਝ ਬਾਰੇ,
ਇਹ ਤਿੱਲੜ ਆ ਭਾਜੀ, ਛੇ ਸੱਤ ਧਾਰਾਂ ਆਉਂਦੀਆਂ, ਗਾੜਲੇ ਥਾਂ ਦੀ ਤਿੱਲੜ ਆ।
ਕਿਹੜੇ ਥਾਂ ਦੀ ਤਿੱਲੜ? ਇਹ ਬਹਿਣੀ ਵਾਲੇ ਪਾਸੇ, ਬਹਿਣੀ ਵਾਲੇ ਪਾਸਾ ਦੋਸਤੋ।
ਹਾਂਜੀ ਹਾਂਜੀ, ਕੱਟੀ ਮਗਰ ਜੇ ਨੀਲੀ ਦੀ।
ਅੱਛਾ ਜੀ, ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਾਂ ਦੋਸਤੋ ਤਿੱਲੜ ਦਾ।
ਹਾਂਜੀ,
ਦੋ ਚਾਰ ਧਾਰਾਂ ਵੀਰ ਕਹਿੰਦਾ ਉਹਦੀ ਵੀ ਆਹ ਨੀਲੀ ਰਾਵੀ ਦੀ ਕੱਟੀ ਦੋਸਤੋ ਦਿੱਤੀ ਇਹਨੇ, ਬਹੁਤ ਸੋਹਣੀ ਚੰਗੀ ਬਰੀਡ ਵਾਲੀ। ਦੁੱਧ ਵੀਰ ਜੀ ਕਿੰਨਾ ਤਿਆਰ ਹੈ?
ਦੁੱਧ ਇਸ ਵਕਤ ਇੱਕ ਨੌ ਕਿਲੋ ਆ।
ਨੌ ਕਿਲੋ ਦੁੱਧ ਤਿਆਰ ਹੈ ਜੀ।
ਹਾਂਜੀ, ਸੂਆ ਤੀਜਾ ਲਾ ਲਓ, ਚੌਥਾ ਲਾ ਲਓ।
ਸੂਆ ਕਿੰਨਾ ਸੂਈ? ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਸੂਈ ਨੂੰ ਇਹਨੂੰ ਹੋ ਗਏ ਜੇ ਪੰਦਰਾਂ ਦਿਨ।
ਪੰਦਰਾਂ ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਇੱਕ ਥਾਂ ਦੀ ਦੋਸਤੋ ਤਿੱਲੜ ਦਸਤਾ ਭਾਜੀ ਨੇ ਤੁਹਾਨੂੰ।
ਗਾੜਲੇ ਥਾਂ ਦੀ ਥਣ ਦੇ ਵਿੱਚ ਹੈ ਨਹੀਂ ਹੁੰਦਾ ਕੁਝ ਵੀ, ਚਵਾਈ ਵਧੀਆ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਕਾਰ ਦੋਸਤੋ ਮੈਂ ਦਾ ਚੈੱਕ ਕਰ ਲਓ, ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ ਇਹਨੇ ਵੀ। ਲਓ ਜੀ, ਕਰੋ ਚੈੱਕ, ਪੂਰਾ ਵਜਨ ਮੌਜੂਦ। ਲਓ ਜੀ, ਮੋੜ ਲਓ।
ਚਵਾ ਪਸਮਾ ਆਪਣੇ ਸਾਰੇ ਡੰਗਰਾਂ ਦਾ ਇੱਕ ਨੰਬਰ ਹੋਊਗਾ।
ਠੀਕ ਹੈ ਜੀ। ਬਾਕੀ ਦੋਸਤੋ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਵੀਰ ਦੇ ਕੋਲ, ਜ਼ਿਆਦਾਤਰ ਮੱਝਾਂ ਹੀ ਲਿਆਉਂਦੇ ਆ ਵੀਰ। ਨੌ ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਨੌ ਲੀਟਰ ਦੱਸਿਆ ਬਾਈ, ਨੌ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ।
ਹਾਂਜੀ ਹਾਂਜੀ, ਨੌ ਕਿਲੋ ਹੈ। ਹਾਂਜੀ,
ਤੇ ਇਹਦਾ ਵੀਰ ਜੀ ਮੁੱਲ ਕੀ ਕਰਨਾ?
ਇਹਦਾ ਮੁੱਲ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਚੌਂ ਥਣਾਂ ਚ ਹੋਵੇ ਤੇ ਪਚਾਸੀ ਹਜ਼ਾਰ ਦੀ ਆ, ਹੁਣ ਆਪਾਂ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਹੂੰ ਅੱਛਾ ਜੀ, ਪਝੱਤਰ ਹਜ਼ਾਰ ਹੈ ਕਿ ਜੈਸ
ਹਾਂਜੀ, ਕਰ ਦਾਂਗੇ ਹਜ਼ਾਰ ਰੁਪਈਆ ਹੋਰ ਕਰ ਦਾਂਗੇ, ਚੁਹੱਤਰ ਦੀ ਦੇ ਦਾਂਗੇ।
ਚੁਹੱਤਰ ਹਜ਼ਾਰ ਹੋ ਜੀ। ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਈਆ ਦੋਸਤੋ ਡਿਮਾਂਡ, ਚੁਹੱਤਰ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ ਆਏਗਾ ਇਹਦਾ। ਤੇ ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਵੀਰ ਜੀ, ਇਹਦੀ ਦੱਸੀ ਡਿਟੇਲ।
ਇਹ ਪਹਿਲਾ ਸੂਆ, ਕੋਈ ਦੂਜਾ ਮੰਨ ਲੇ, ਪਹਿਲਾ ਮੰਨ ਲੇ, ਤੇ ਅੱਠ ਲੀਟਰ ਦੁੱਧ ਹੈ ਇਸ ਵਕਤ ਕੋ, ਸੱਤ ਲਾਓ ਪੱਕਾ ਤੁਸੀਂ, ਕੱਟਾ ਮਗਰਿਆ ਉਧਰ ਹੈ ਬੱਚਾ, ਉਹਦਾ ਬੱਚਾ ਬਾਅਦ ਵਿੱਚ ਵਿਖਾ ਦਿੰਨੇ ਆਪਾਂ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸਹੀ? ਠੀਕ ਹੈ ਜੀ। ਅੱਛਾ, ਇਹਦੇ ਮਗਰ ਬੱਚਾ ਬੱਚਾ ਅੱਛਾ ਜੀ, ਠੀਕ ਹੈ ਜੀ, ਤੋਰੀਏ ਜੀ।
ਚਵਾ ਪਸਮਾ ਇੱਕ ਨੰਬਰ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸੂਆ ਕੋਈ ਬੇਸ਼ੱਕ ਪਹਿਲਾ ਮੰਨ ਲਏ, ਕੋਈ ਦੂਜਾ ਮੰਨ ਲਏ, ਤੁਹਾਡੇ ਸਾਹਮਣੇ ਹੈ ਜੀ। ਅੱਠ ਲੀਟਰ ਦੁੱਧ ਤਿਆਰ ਹੈ, ਸੱਤ ਲੀਟਰ ਦੀ ਵੀ ਕਹਿੰਦਾ ਗਰੰਟੀ ਵੀ ਹੈਗੀ ਹੈ ਜੀ। ਦਰਮਿਆਨਾ ਕਰਦਾ ਦੋਸਤੋ ਮੈਂ ਤਾਂ ਚੈੱਕ ਕਰ ਲਓ।
ਬਾਕੀ ਵਨਾਰ ਪੂਰੇ ਆ ਭਾਜੀ, ਵਨਾਰ ਚੰਗੇ ਸਾਰੇ।
ਠੀਕ ਹੈ ਜੀ,
ਚਵਾ ਪਸਮਾ ਇੱਕ ਨੰਬਰ ਆ।
ਕਰ ਲਓ ਚੈੱਕ ਜੀ ਦੋਸਤੋ। ਬੱਚਾ ਇਹਨੇ ਕੱਟਾ ਦਿੱਤਾ ਜੀ।
ਜਾਂ ਕੱਟਾ ਖੋਲ ਕੇ ਲੈ ਇਹਦਾ।
ਹਾਂਜੀ, ਮੁੱਲ ਭਾਜੀ ਦਾ?
ਮੁੱਲ ਭਾਜੀ ਇਹਦਾ ਹਾਂ ਨਾ ਹੀ ਪਚਾਸੀ ਹਜ਼ਾਰ ਦੀ, ਹੋਰ ਦੋ ਹਜ਼ਾਰ ਮਾਨ ਕਰ ਦਾਂਗੇ, ਤਿਰਾਸੀ ਦੀ ਦੇ ਦਾਂਗੇ।
ਅੱਛਾ ਜੀ, ਬਸ ਫਿਕਸ ਤਿਰਾਸੀ ਹੋ ਗਈ, ਤਿਰਾਸੀ ਪਚਾਸੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ, ਤਿਰਾਸੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਵੀਰ ਜੀ ਇਹ ਮਾਲੀ ਆ, ਇਹਦੀ ਡਿਟੇਲ ਦੱਸੀਏ ਜੀ ਆਪਾਂ।
ਇਹ ਜੇ ਦੋਂਦਾ ਵਾ, ਚੌਗਾ ਹੋਣ ਡਿਆ ਹੋਇਆ।
ਇਹ ਮੋਹਰਾ ਨਸਲ ਚ ਹੁੰਦਾ?
ਹਾਂਜੀ, ਮੋਹਰਾ ਜਾ।
ਪਿਓਰ ਮੋਹਰਾ ਨਸਲ ਦੋਸਤੋ, ਬਿਲਕੁਲ ਬਰੀਕ ਚਮੜੀ ਦਾ।
ਹਾਂਜੀ, ਪਿਓਰ ਮੋਹਰਾ ਵਾ।
ਦੋਂਦਾ ਦੋਸਤੋ ਹੋ ਗਿਆ, ਚੌਗਾ ਦੰਦ ਦੋਸਤੋ ਜਿਹੜੇ ਆ ਸੁੱਟਣ ਡਿਆ ਜੀ।
ਹਾਂਜੀ
ਤੇ ਇਹ ਵੀ ਜੀ ਮੱਝਾਂ ਕਰਦਾ ਕ੍ਰਾਸ?
ਹਾਂਜੀ ਹਾਂਜੀ ਮੱਝਾਂ ਵੀ ਕਰਦਾ, ਰੇੜੇ ਵੀ ਲੱਗਾ ਜੀ,
ਅੱਛਾ ਜੀ ਦੋਸਤੋ, ਮੱਝਾਂ ਵੀ ਕ੍ਰਾਸ ਵੀ ਕਹਿੰਦਾ ਕਰਦਾ ਵਾ ਤੇ ਰੇੜੇ ਵੀ ਦੋਸਤੋ ਲੱਗਾ ਵਾ।
ਰੇੜੇ ਵੀ ਲੱਗਾ ਮੱਲ।
ਠੀਕ ਹੈ ਜੀ, ਚੰਗਾ ਦੋਸਤੋ ਕੱਦ ਆ, ਪੂਰੀ ਫੁੱਲ ਬਰੀਡ ਚੈੱਕ ਕਰ ਸਕਦੇ ਹੋ।
ਹਾਂਜੀ, ਕੱਦ ਜੇ ਕਰੂਗਾ ਭਾਜੀ, ਹੋਰ ਕਰੂਗਾ ਜੀ।
ਹਾਂਜੀ ਹਾਂਜੀ, ਆਹ ਲਓ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਝੋਟੀ ਵੇਖੋ, ਕੁਆਲਿਟੀ ਵੇਖੋ,
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਠੰਡਾ ਧੀਰਾ।
ਲਓ ਦੋਸਤੋ, ਤੁਹਾਨੂੰ ਟੈਸਟੀਕਲ ਦੇ ਚੈੱਕ ਕਰਵਾ ਦੇਣਾ, ਕਰ ਲਿਓ ਚੈੱਕ। ਅੱਛਾ ਵੀਰ ਜੀ, ਇਹਦੀ ਮਦਰ ਮਿਲਕ ਰਿਕਾਰਡ ਕੋਈ ਪਤਾ ਕੀਤਾ?
ਇਹ ਨਹੀਂ ਭਾਜੀ, ਮਦਰ ਮਿਲਕ ਰਿਕਾਰਡ ਦਾ ਨਹੀਂ ਪਤਾ ਆਪਾਂ ਨੂੰ।
ਠੀਕ ਹੈ। ਬਾਕੀ ਦੋਸਤੋ ਮਾਲੀ ਪੂਰਾ ਬਰੀਡ ਵਾਲਾ ਜੇ ਮੋਹਰਾ ਨਸਲ ਦੇ ਵਿੱਚ। ਤੇ ਇਹਦਾ ਭਾਜੀ ਮੁੱਲ ਕੀ ਕਰਨਾ?
ਮੁੱਲ ਇਹਦਾ ਬਵੰਜਾ ਹਜ਼ਾਰ ਹੈ, ਪੰਜਾਹ ਹਜ਼ਾਰ ਦਾ ਦੇ ਦਾਂਗੇ, ਹੋਰ ਹਜ਼ਾਰ ਮਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ, ਉਣੰਜਾ ਹਜ਼ਾਰ ਹੋ ਗਿਆ।
ਮਹਾਂ ਉਣੰਜਾ ਹਜ਼ਾਰ ਰੁਪਈਆ ਦੇ ਦੇ ਦਾਂਗੇ।
ਠੀਕ ਹੈ ਜੀ, ਬਵੰਜਾ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਆ ਤੇ ਉਣੰਜਾ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਆਏ ਗਏ ਭੈਣ ਭਰਾ।
ਹੋਰ ਕੋਈ ਵੀਰ ਭਰਾ ਫੋਨ ਲਾਵੇ, ਕਰਾਂਗੇ ਜਿੰਨਾ ਹੋ ਸਕੂ ਮਾਨ ਕਰਾਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ
ਵੈਸੇ ਦੋਸਤੋ ਪਸ਼ੂ ਵੀਰ ਦੇ ਕੋਲ ਵਿਕਰੀ ਵਾਲੇ ਜਿਹੜੇ ਆਉਂਦੇ, ਮੱਝਾਂ ਬਹੁਤ ਚੰਗੀ ਕੁਆਲਿਟੀ ਦੀਆਂ ਆਉਂਦੀਆਂ। ਮੈਂ ਤੁਹਾਨੂੰ ਸਾਰੀਆਂ ਮੱਝਾਂ ਦੇ ਕੈਮਰਾ ਨੇੜ ਤੋਂ ਮਾਰ ਕੇ ਵਿਖਾ ਦਿੰਦਾ। ਇਹ ਇਹ ਮੱਝਾਂ ਭਾਜੀ ਗੱਭਣ?
ਹਾਂਜੀ, ਸਾਰਾ ਮਾਲ ਉਦਾਂ ਵਿਕਾਊ ਹੀ ਆ ਭਾਜੀ।
ਮਾਲ ਦੋਸਤੋ ਸਾਰਾ ਵੀਰ ਦੇ ਕੋਲ ਵਿਕਾਊ ਆ। ਮੱਝਾਂ ਦੋਸਤੋ ਸਾਰੀਆਂ ਟੌਪ ਕੁਆਲਿਟੀ ਦੀਆਂ ਵੀਰ ਦੇ ਕੋਲ ਵਧੀਆ। ਚਾਰ ਨਗ।
ਇਹ ਸੂਈ ਆ ਮੈਸ, ਇਹਦੇ ਮਗਰ ਕੱਟਾ ਵਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਆਹ ਗੱਭਣ ਆ।
ਠੀਕ ਹੈ ਜੀ। ਦੋਸਤੋ ਪਸ਼ੂ ਸਾਰੇ ਫੋਰ ਸੇਲ ਹੈ ਜੀ।
ਬਾਕੀ ਡਿਟੇਲ ਜ਼ਿਆਦਾ ਜਿਹੜੀ ਡਿਟੇਲ ਆ ਉਹ ਆਪਾਂ ਬਾਅਦ ਵਿੱਚ ਦਵਾਂਗੇ ਇਹਦੀ, ਜਦੋਂ ਅਗਲੀ ਵੀਡੀਓ ਦੇ।
ਠੀਕ ਹੈ ਜੀ। ਲਓ ਜੀ ਦੋਸਤੋ ਕਰ ਲਓ ਚੈੱਕ।
ਤੇ ਬਾਕੀ ਚਾਰ ਮੱਝਾਂ ਉਧਰ
ਮੇਨ ਦੋਸਤੋ ਚਾਰ ਆਪਾਂ ਇੱਧਰ ਪਾਈਆਂ ਮੱਝਾਂ ਤੇ ਇੱਕ ਗਾਂ ਤੇ ਇੱਕ ਮਾਲੀ ਜਿਹੜੇ ਵਿਕਰੀ ਵਾਲੇ ਅੱਜ। ਬਾਕੀ ਦੋਸਤੋ ਜਿਹੜੀਆਂ ਮੱਝਾਂ ਅੱਜ ਵੀਰ ਦੇ ਕੋਲ ਆਈਆਂ, ਮੈਂ ਤੁਹਾਨੂੰ ਉਹ ਵੀ ਇੱਕ ਵਾਰ ਚੈੱਕ ਕਰਵਾ ਦਿੰਦਾ। ਲਓ ਜੀ ਕਰ ਲਓ ਚੈੱਕ। ਪੂਰੇ ਦੋਸਤੋ ਇਹ ਵੀ ਕੱਦ ਕਾਠ ਵਾਲੀਆਂ ਮੱਝਾਂ ਚੰਗੀਆਂ ਰਾਜੀ। ਕਰੋ ਚੈੱਕ ਜੀ। ਮਾਲਵੇ ਦੇ ਹਰਿਆਣੇ ਦੇ ਵਿੱਚੋਂ ਦੋਸਤੋ ਵੀਰ ਲਿਆਏ ਖਰੀਦ ਕੇ।
ਵੀਹ ਕਿਲੋ ਵਾਲੀ ਆ ਤੇ ਆਹ ਝੋਟੀ ਪਾ ਤੇਰਾਂ ਚੌਦਾਂ ਕਿਲੋ ਵਾਲੀ।
ਠੀਕ ਹੈ ਜੀ। ਚਾਰ ਨਗ ਦੋਸਤੋ ਇਸ ਪਾਸੇ ਬੱਧੇ ਆ।
ਆਹ ਬਿਨਾਂ ਬੱਚਿਆਂ ਦੇ ਟੋਕਰਾ ਟੋਕਣਾ ਲਾ ਲਓ ਕੋਈ ਦੋਵੇਂ।
ਆਹ ਜਿਹੜੀ ਅੱਛਾ ਦੋਵੇਂ ਦਾ।
ਆ ਵੀ ਬਿਨਾਂ ਬੱਚਿਓਂ, ਆ ਵੀ ਬਿਨਾਂ ਬੱਚਿਓਂ।
ਇਹ ਦੋਸਤੋ ਜਿਹੜੀਆਂ ਮੱਝਾਂ ਸਾਈਡ ਤੇ ਵਿਖਾਈਆਂ ਤੁਹਾਨੂੰ, ਦੋਵਾਂ ਬੱਚਿਆਂ ਦੇ ਬੱਚੇ ਨਹੀਂ ਹੈਗੇ। ਤੇ ਇਹ ਦੋਸਤੋ ਜਿਹੜੀ ਮੱਝਾਂ ਇੱਧਰ ਸਾਈਡ ਤੇ ਵਿਖਾਈਆਂ, ਇਹ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ।
ਇਹ ਚੋ ਕੇ ਆਈਆਂ, ਚੋਗੀਆਂ ਸਾਰੀਆਂ ਖਾਲੀ ਕੀਤੀਆਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਸੂਏ ਸਵਾਏ ਪਸ਼ੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਹੈ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਸ਼ਹਿਰ ਮੇਨ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਨੇੜੇ ਦੋਸਤੋ ਗੋਇੰਦਵਾਲ ਬਾਈਪਾਸ, ਬੀਐਸ ਗਿੱਲ ਰੋਟਾਵੇਟਰ ਵਾਲੀ ਗਲੀ ਦੇ ਵਿੱਚ ਬਿਲਕੁਲ ਵੀਰ ਹੋਣਾ ਦਾ ਘਰ ਆ। ਅਵਤਾਰ ਸਿੰਘ ਤਾਰੀ ਨਾਮ ਆ ਵੀਰ ਦਾ। ਫੋਨ ਨੰਬਰ ਵੀਰ ਜੀ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਛਿਆਨਵੇਂ ਛਿਆਲੀ ਸਤਾਸੀ ਸੋਲਾਂ ਸੋਲਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।